ਗੁਰੂ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਡਰਾਈਵਰ ਭਰਾਵਾਂ ਨੂੰ ਅੱਜ ਮਿਲਣ ਦਾ ਸਬੱਬ ਮਿਲਿਆ, ਬਹੁਤ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਬਾਈ ਜੀ, ਮਿਲਣ ਦਾ ਕਾਰਨ ਇਹ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਲੈਕਸ਼ਨ ਦਾ ਸਮਾਂ ਆ ਗਿਆ, ਸਾਰੇ ਲੀਡਰ ਆਪਣੇ ਕੋਲ ਆਉਂਦੇ ਆ, ਸਾਰਿਆਂ ਨੂੰ ਆਪਣੀ ਯਾਦ ਆਉਂਦੀ ਆ ਕਿ ਚਲੋ ਡਰਾਈਵਰ ਵੀ ਹੈਗੇ ਆ। ਪਰ ਜਦੋਂ ਲੋਕ ਸਭਾ ਤੇ ਵਿਧਾਨ ਸਭਾ 'ਚ ਜਾਂਦੇ ਆ ਤੇ ਪਰ ਉਦੋਂ ਯਾਦ ਨਹੀਂ ਆਉਂਦੀ ਵੀ ਡਰਾਈਵਰ ਹੈਗੇ ਆ। ਤੁਸੀਂ ਬਜ਼ੁਰਗ ਵੀ ਬੈਠੇ ਹੋ, ਸਾਰੇ ਭਰਾ ਹਣ ਉਮਰ ਵੀ ਬੈਠੇ ਹੋ, ਪਿਤਾ ਸਮਾਨ ਵੀ ਬੈਠੇ ਹੋ, ਸਾਰੇ ਬੈਠੇ ਹੋ। YouTube ਵੀ ਵੇਖਦੇ ਆ, ਖਬਰਾਂ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ। ਤੁਸੀਂ ਸੱਚ ਦੱਸਿਓ, ਅੱਜ ਤੱਕ ਵਿਧਾਨ ਸਭਾ ਜਾਂ ਲੋਕ ਸਭਾ 'ਚ ਕਿਸੇ ਲੀਡਰ ਨੇ ਡਰਾਈਵਰ ਦੀ ਗੱਲ ਕੀਤੀ ਹੈ ਕਿ ਡਰਾਈਵਰ ਨੂੰ ਮਾਣ ਸਤਿਕਾਰ ਮਿਲੇ? ਕੋਈ ਗੱਲ ਨਹੀਂ ਕਰਦਾ ਜੀ। ਦੇਖੋ, ਡਰਾਈਵਰ ਦੀ ਡਿਊਟੀ ਫੌਜੀ ਨਾਲੋਂ ਜ਼ਿਆਦਾ ਸਖਤ ਆ। ਫੌਜੀ ਡਿਊਟੀ ਦਿੰਦਾ ਛੇ ਘੰਟੇ, ਡਰਾਈਵਰ ਦਿੰਦਾ ਚੌਵੀ ਘੰਟੇ। ਚੌਵੀ ਘੰਟੇ ਡਿਊਟੀ ਕਰਨ ਦੇ ਬਾਵਜੂਦ ਸਤਿਕਾਰ ਆ ਜ਼ੀਰੋ ਪਰਸੈਂਟ। ਇਨ ਕੇਸ ਕੋਈ ਘਟਨਾ ਹੋ ਗਈ, ਚੱਕ ਡਰਾਈਵਰ ਤੇ ਪਰਚਾ, ਦੋਸ਼ੀ ਡਰਾਈਵਰ, ਗਲਤੀ ਭਾਵੇਂ ਅਗਲੇ ਦੀ ਹੋਵੇ। ਰਹਿੰਦੀ ਖਹਿੰਦੀ ਕਸਰ ਮੋਦੀ ਸਾਹਿਬ ਨੇ ਕੱਢਤੀ ਕਿ ਭਾਈ ਦਸ ਲੱਖ ਰੁਪਈਆ ਜੁਰਮਾਨਾ ਕਰੋ, ਨਾਲੇ ਜੇਲ੍ਹ 'ਚ ਸੱਟੋ। ਦਸ ਹਜ਼ਾਰ ਤਨਖਾਹ ਡਰਾਈਵਰਾਂ ਦੀ। ਜਿਹੜੇ ਡਰਾਈਵਰ ਆ ਤੇ ਜਿਹੜੇ ਟਰੱਕ ਮਾਲਕ ਆ, ਉਹਨਾਂ ਦਾ ਕਿੰਨਾ ਕੁ ਕਿਤੇ ਬਜਟ ਆ ਵੀ ਮਸਾਂ ਖਿੱਚ ਧੂਹ ਕੇ ਕਿਸ਼ਤਾਂ ਹੀ ਪੂਰੀਆਂ ਹੁੰਦੀਆਂ। ਹੁਣ ਦਸ ਲੱਖ ਕਿੱਥੋਂ ਭਰੀਏ? ਜਦੋਂ ਮੋਦੀ ਸਾਹਿਬ ਨੇ ਇਹ ਕਾਨੂੰਨ ਲਾਗੂ ਕੀਤਾ ਤੇ ਜਿੰਨੇ ਵੀ ਸੂਝਵਾਨ ਡਰਾਈਵਰ ਭਰਾ ਸੀ, ਉਹਨਾਂ ਨੇ ਫੈਸਲਾ ਕੀਤਾ, ਦੇਸ਼ 'ਚ ਪਾਰਟੀ ਬਣਾਈ, ਜਨ ਸੇਵਾ ਡਰਾਈਵਰ ਪਾਰਟੀ, ਡਰਾਈਵਰਾਂ ਦੀ ਪਾਰਟੀ। ਇਹ ਜਿਹੜੀ ਪਾਰਟੀ ਆ, ਪੂਰੇ ਦੇਸ਼ 'ਚ ਚੋਣ ਲੜ ਰਹੀ ਆ ਤੇ ਪੰਜਾਬ 'ਚ ਵੀ ਸਾਰੀਆਂ ਸੀਟਾਂ ਤੇ ਚੋਣ ਲੜ ਰਹੀ ਆ। ਤੇ ਇਹ ਨੇ ਬਾਈ ਜੀ ਸਰਦਾਰ ਮੇਜਰ ਸਿੰਘ ਜੀ ਭੱਟੀ, ਇਹ ਤੁਹਾਡੇ ਇੱਥੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਨ ਸੇਵਾ ਡਰਾਈਵਰ ਪਾਰਟੀ ਦੇ ਉਮੀਦਵਾਰ ਨੇ। ਇਹਨਾਂ ਦਾ ਚੋਣ ਨਿਸ਼ਾਨ ਆ ਟੈਲੀਵਿਜ਼ਨ ਤੇ ਪੰਦਰਵੇਂ ਨੰਬਰ ਤੇ ਆਪਣਾ ਨਿਸ਼ਾਨ। ਬੇਨਤੀਆਂ ਬਾਈ ਜੀ ਇਹ ਕਰਨ ਆਏ ਆ ਕਿ ਅਸੀਂ ਇਲੈਕਸ਼ਨ ਲੜ ਰਹੇ ਆ, ਜਿੱਤ ਹਾਰ ਲਈ ਨਹੀਂ ਲੜ ਰਹੇ। ਜਿੱਤਣਾ ਤਾਂ ਚਲੋ ਇਹ ਪੈਸੇ ਵਾਲੇ ਬੰਦੇ ਆ ਤਾਂ ਬੜਾ ਕੁਝ ਕਰ ਦੇਣਗੇ। ਅਸੀਂ ਲੜਾਈ ਲੜ ਰਹੇ ਹਾਂ ਉਹਦੇ ਡਰਾਈਵਰ ਭਰਾਵਾਂ ਦੀ ਕਿ ਅੱਜ ਇੱਕ ਸਾਡਾ ਬੰਦਾ ਖੜਾ ਹੋਊਗਾ। ਆਫਟਰ ਆਲ ਸਰਕਾਰ ਨੂੰ ਜੇ ਸਾਡੇ ਡਰਾਈਵਰ ਭਰਾ ਸਾਡਾ ਸਾਥ ਦੇਣਗੇ, ਵੋਟਾਂ ਪਾਉਣਗੇ, ਸਰਕਾਰ ਨੂੰ ਪਤਾ ਤਾਂ ਲੱਗੂ ਕਿ ਡਰਾਈਵਰਾਂ ਦੀ ਯਾਰ ਇੱਥੇ ਇੰਨੀ ਵੋਟ ਆ। ਜਿੱਦਣ ਸਰਕਾਰ ਨੂੰ ਪੂਰੇ ਦੇਸ਼ 'ਚੋਂ ਪਤਾ, ਸਾਰੇ ਦੇਸ਼ 'ਚ ਲੜ ਰਹੇ ਆ, ਸਾਰੇ ਦੇਸ਼ 'ਚ ਡਰਾਈਵਰ ਆ, ਸਰਕਾਰ ਨੂੰ ਪਤਾ ਲੱਗੂਗਾ ਕਿ ਡਰਾਈਵਰਾਂ ਦੀ ਯਾਰ ਇੰਨੀ ਵੋਟ ਆ, ਸਰਕਾਰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੋਚੂਗੀ ਕਿ ਡਰਾਈਵਰਾਂ ਦੀ ਇੰਨੀ ਵੋਟ ਆ। ਹੁਣ ਤੱਕ ਆਪਣੀ ਗਿਣਤੀ ਨਹੀਂ ਹੈਗੀ ਡਰਾਈਵਰਾਂ ਦਾ, ਨਾ ਕੋਈ ਲੀਡਰ ਹੈਗਾ ਉੱਥੇ, ਨਾ ਕੋਈ ਆਪਣੀ ਗਿਣਤੀ। ਰਲਵੀਂ ਮਿਲਵੀਆਂ ਵੋਟਾਂ ਪਾ ਦਿੰਦੇ ਆ ਤਾਂ ਆਪਣੇ ਬਾਰੇ ਸੋਚਦੇ ਨਹੀਂ। ਆਪਾਂ ਕਰਾਉਣੀ ਆਪਦੀ ਗਿਣਤੀ। ਤੁਸੀਂ ਇਹ ਦੱਸੋ, ਕਿਸੇ ਵੀ ਪਾਰਟੀ ਦੇ ਵੱਡੀਆਂ ਪਾਰਟੀਆਂ ਵਾਲਿਆਂ ਨੇ ਕਦੀ ਵੀ ਕਿਸੇ ਡਰਾਈਵਰ ਨੂੰ ਬੁਲਾ ਕੇ ਕਿਹਾ ਵੀ ਆ ਭਾਈ ਤੈਨੂੰ ਟਿਕਟ ਦਿੰਦੇ ਐਮਐਲਏ ਦੀ, ਤੂੰ ਇਲੈਕਸ਼ਨ ਲੜ?
ਕਦੀ ਵੀ ਨਹੀਂ ਬੁਲਾਉਂਦੇ, ਨਹੀਂ ਆਪਾਂ ਨੂੰ ਸਮਝਦੇ ਹੀ ਨਹੀਂ ਕੁਝ। ਇਸ ਕਰਕੇ ਵੀਰੋ, ਅਸੀਂ ਇਹ ਲੜਾਈ ਖੁਦ ਇਲੈਕਸ਼ਨ ਲੜਨਾ ਇੱਕ ਵਾਰੀ, ਕਹਿਣ ਦਾ ਮਤਲਬ ਆ ਵੀ ਕਿਸੇ ਨੂੰ ਤਾਂ ਸਾਹਮਣੇ ਆਉਣਾ ਹੀ ਪੈਂਦਾ। ਹੌਲੀ ਹੌਲੀ ਜਦੋਂ ਸਾਹਮਣੇ ਆਵਾਂਗੇ ਤੇ ਸਾਰੇ ਜੁੜ ਜਾਣਗੇ। ਸਾਡੀ ਸੋਚ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਰਾ ਲੋਕ ਸਭਾ ਤੇ ਵਿਧਾਨ ਸਭਾ 'ਚ ਜਾ ਕੇ ਬੈਠਣ। ਜੇਕਰ ਮੰਨ ਕੇ ਚਲੋ ਤਾਂ ਆਪਣੇ ਦੋ ਚਾਰ ਬੰਦੇ ਵੀ ਬੈਠ ਗਏ, ਡਰਾਈਵਰ ਨੇ, ਡਰਾਈਵਰਾਂ ਦੇ ਦਰਦ ਨੂੰ ਸਮਝਦੇ ਆ, ਜਾ ਕੇ ਡਰਾਈਵਰਾਂ ਦੀ ਗੱਲ ਤਾਂ ਰੱਖਣਗੇ। ਇਸ ਕਰਕੇ ਤੁਸੀਂ ਸਾਰੇ ਵੀਰ ਸਾਡਾ ਸਾਥ ਦਿਓ। ਸਮਾਂ ਕੀਮਤੀ ਆ, ਤੁਸੀਂ ਵੀ ਸਾਰੇ ਸਮਾਂ ਮਤਲਬ ਆਵਦੀ ਪੁਕਾਰ ਸੁਣਨ ਲਈ ਬੈਠੇ ਹੋ ਤੇ ਇਸ ਗੱਲ ਨੂੰ ਦਿਲ 'ਚ ਰੱਖਿਓ, ਇਹ ਆਪਣੀ ਹੋਂਦ ਦੀ ਲੜਾਈ ਹੈ, ਜਿੱਤਣ ਹਾਰਨ ਦੀ ਲੜਾਈ ਨਹੀਂ। ਇਸ ਕਰਕੇ ਬਾਈ ਜੀ ਦਾ ਸਾਥ ਦਿਓ ਤੇ ਵੋਟਾਂ ਪਾ ਕੇ ਇੱਕ ਗਿਣਤੀ ਕਰਾ ਦਿਓ। ਜਿੱਦਣ ਇਹਨਾਂ ਨੂੰ ਤੁਸੀਂ ਗਿਣਤੀ ਕਰਾਤੀ ਡਰਾਈਵਰ ਇੰਨੇ ਆ, ਸਰਕਾਰਾਂ ਦੀਆਂ ਚੀਕਾਂ ਨਿਕਲ ਜਾਣਗੀਆਂ ਤਾਂ ਇਲੈਕਸ਼ਨ ਤੋਂ ਬਾਅਦ ਆਪਦਾ ਮਾਣ ਸਤਿਕਾਰ ਵੇਖ ਲਿਓ ਜੀ। ਦੂਜੀ ਗੱਲ, ਜਦੋਂ ਤੁਸੀਂ ਆਪਾਂ ਸਾਰੇ ਜੁੜ ਗਏ, ਕਿਤੇ ਕਿਸੇ ਡਰਾਈਵਰ ਤੇ ਭੀੜ ਪੈਂਦੀ ਆ, ਮੁਹਿੰਮ ਪੈਂਦੀ ਆ, ਸਰਕਾਰ ਤਾਂ ਮਦਦ ਕਰਦੀ ਨਹੀਂ ਬਾਈ। ਸਰਕਾਰ ਦਾ ਕੋਈ ਕਾਨੂੰਨ ਇਹੋ ਜਿਹਾ ਜਾਂ ਕੋਈ ਇਹਨਾਂ ਨੇ ਮੈਨੀਫੈਸਟੋ ਨਹੀਂ ਜਾਰੀ ਕੀਤਾ ਕਿ ਡਰਾਈਵਰ ਦੀ ਵੀ ਮਦਦ ਕਰਾਂਗੇ। ਕੋਈ ਮਦਦ ਨਹੀਂ, ਉਹ ਗਿਣਤੀ 'ਚ ਨਹੀਂ।